ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ Raman Arora ਦੇ ਵਿਰੁੱਧ ਐਕਸ਼ਨ ਕਿਉਂ ਲਿਆ ਗਿਆ, ਇਸ ਦਾ ਸੱਚ ਸਾਹਮਣੇ ਆ ਗਿਆ ਹੈ। ਕੀ ਕਰ ਰਹੇ ਸੀ Raman Arora? Raman Arora ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਵੀ ਦਿਖਾਇਆ ਜਾਵੇਗਾ। ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਝਟਕਾ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। Raman Arora ਜੋ ਹਲਕਾ ਜਲੰਧਰ ਤੋਂ ਜਿਹੜੇ ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਹਲਕਾ ਸੈਂਟਰਲ ਤੋਂ, ਦੂਸਰਿਆਂ ਦੇ ਕੰਨ ਖੜ੍ਹੇ ਹੋ ਗਏ ਨੇ, ਦੂਸਰਿਆਂ ਨੂੰ ਨਸੀਹਤ ਦੇ ਦਿੱਤੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਜੇਕਰ ਤੁਸੀਂ ਮੇਰੇ ਤੋਂ ਬਾਹਰ ਹੋ ਕੇ ਕੰਮ ਕਰੋਗੇ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਦੇ ਨਾਲ ਰਾਬਤਾ ਕਾਇਮ ਕਰੋਗੇ ਤਾਂ ਤੁਹਾਡੀ ਸਿਕਿਉਰਿਟੀ ਵੀ ਖੋਹ ਲਈ ਜਾਵੇਗੀ, ਤੁਹਾਨੂੰ ਬਾਹਰ ਵੀ ਕੱਢ ਦਿੱਤਾ ਜਾਵੇਗਾ। ਇਸ ਦੇ ਪੁਖਤਾ ਸਬੂਤ ਹੱਥ ਲੱਗੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਇੱਕ ਪਾਸੇ ਇਹ ਵੀ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ Raman Arora ਨੇ ਭਗਵੰਤ ਮਾਨ ਦੇ ਪਰਿਵਾਰ ਦੇ ਨਾਲ ਮਿਲ ਕੇ ਖੂਬ ਪੈਸਾ ਕਮਾਇਆ ਹੈ, ਲੂ ਖੂਬ ਹਲਕਾ ਜਲੰਧਰ ਤੋਂ ਲੁੱਟ ਖਸੁੱਟ ਕੀਤੀ ਹੈ। ਇਸ ਦੇ ਪੁਖਤਾ ਸਬੂਤ ਸ਼ੀਤਲ ਅੰਗੁਰਾਲ ਦੇ ਕੋਲ ਨੇ। Raman Arora ਵੀ ਉਹਨਾਂ ਦਿਨਾਂ ਦੇ ਵਿੱਚ ਸ਼ੀਤਲ ਅੰਗੁਰਾਲ ਦੇ ਟੱਚ ਵਿੱਚ ਸੀ। ਇੱਕ ਦੂਜੇ ਦੀਆਂ ਰਿਕਾਰਡਿੰਗਾਂ ਇੱਕ ਦੂਸਰੇ ਦੇ ਕੋਲ ਨੇ, ਐਕਸਚੇਂਜ ਹੋਈਆਂ ਵੀਆਂ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਡਰ ਤੋਂ ਐਕਸ਼ਨ ਲੈ ਰਹੇ ਨੇ ਜਾਂ ਉਹ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਟੱਚ ਵਿੱਚ ਨੇ, ਇਸ ਨੂੰ ਲੈ ਕੇ ਖਬਰ ਆਈ ਹੈ। ਜਲੰਧਰ ਕੇਂਦਰੀ ਦੇ ਵਿਧਾਇਕ Raman Arora ਦੀ ਸੁਰੱਖਿਆ ਵਾਪਸ ਲੈ ਲੈ ਕੇ ਸੂਬਾ ਸਰਕਾਰ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਨੇ ਪਾਰਟੀਆਂ ਦੇ ਹੋਰਨਾਂ ਆਗੂਆਂ ਨੂੰ ਇਹ ਸੁਨੇਹਾ ਦਿੱਤਾ ਹੈ, ਦੇਣ ਦਾ ਯਤਨ ਕੀਤਾ ਹੈ ਕਿ ਪਾਰਟੀ ਕਿਸੇ ਵੀ ਖਿਲਾਫ ਕੋਈ ਵੀ ਕਾਰਵਾਈ ਕਰ ਸਕਦੀ ਹੈ। ਸੱਤਾ ਦੇ ਗਲਿਆਰਿਆਂ ਵਿੱਚ ਚਰਚਾ ਹੈ ਕਿ ਜਿੱਥੇ ਪਾਰਟੀ ਨੂੰ Raman Arora ਖਿਲਾਫ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਹਨ, ਉੱਥੇ ਉਹਨਾਂ ਦੇ ਭਾਜਪਾ ਵਿੱਚ ਜਾਣ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ। ਚਰਚਾ ਵਿੱਚ ਇਹ ਹੈ ਕਿ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਕਾਰਨ ਸਰਕਾਰ ਦੀ ਕਿਰਕਿਰੀ ਹੋ ਰਹੀ ਹੈ। ਲੋਕਾਂ ਤੇ ਮੀਡੀਆ ਦਾ ਧਿਆਨ ਹਟਾਉਣ ਲਈ ਪਾਰਟੀ ਨੇ ਅਜਿਹੀ ਕਾਰਵਾਈ ਕੀਤੀ ਹੈ। ਉਧਰ Raman Arora ਨੇ ਪੰਜਾਬੀ ਜਾਗਰਣ ਜਾਗਰਣ ਨਾਲ ਗੱਲ ਪੰਜਾਬੀ ਜਾਗਰਣ ਨਾਲ ਗੱਲਬਾਤ ਕਰਦਿਆਂ ਭਾਜਪਾ 'ਚ ਹੋਣ ਹੋਣ ਵਾਲੀਆਂ ਖਬਰਾਂ ਦੇ ਸਿਰੇ ਤੋਂ ਖਾਰਜ ਕੀਤਾ ਹੈ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਇੰਨੇ ਕੁ ਚਲਾਕ ਨੇ, ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਇੰਨੀ ਕੁ ਚਲਾਕ ਹੈ, ਉਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਜਿਹੜੀਆਂ ਪੱਚੀ ਮੌਤਾਂ ਹੋਈਆਂ ਨੇ ਹਲਕਾ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਪੀਣ ਨਾਲ, ਇੱਧਰ Raman Arora ਆਪਣੀ ਸਫਾਈ ਦੇ ਰਹੇ ਨੇ ਕਿ ਮੈਂ ਨਾ ਅੱਜ ਜਾਵਾਂ ਨਾ ਕੱਲ੍ਹ ਜਾਵਾਂ ਭਾਰਤੀ ਜਨਤਾ ਪਾਰਟੀ ਵਿੱਚ, ਮੈਂ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਲੜੀਆਂ ਨੇ, ਮੈਂ ਆਮ ਆਦਮੀ ਪਾਰਟੀ ਦਾ ਵਿਧਾਇਕ ਹਾਂ, ਇਹ ਮੇਰੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਲੇਕਿਨ ਹਾਈ ਕਮਾਨ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇੰਨੇ ਕੁ ਚਲਾਕ ਹੋ ਗਏ ਨੇ, ਜਿਵੇਂ ਕਈ ਵਾਰ ਪਾਰਟੀਆਂ ਆਪਣਾ ਪੱਲਾ ਬਚਾਉਣ ਦੇ ਲਈ ਧਰਮ ਯੁੱਧ ਕਰਵਾ ਦਿੰਦੀਆਂ ਨੇ, ਧਰਮ ਦੇ ਰਾਜ ਦੇ ਰਾਜਨੀਤੀ ਹੁੰਦੀ ਹੈ, ਹੁਣ ਮੌਤਾਂ ਦੇ ਨਾਮ ਤੇ ਰਾਜਨੀਤੀ ਕੀਤੀ ਗਈ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ। Raman Arora ਦਾ ਕੋਈ ਕਸੂਰ ਨਹੀਂ। ਰਮਨ ਕੋਰਾ Raman Arora ਦੇ ਕੋਲ ਰਿਕਾਰਡਿੰਗਾਂ ਹੋ ਸਕਦੀਆਂ ਨੇ, ਜਿਹੜਾ ਲੈਣ ਦੇਣ ਭਗਵੰਤ ਮਾਨ ਦੇ ਪਰਿਵਾਰ ਵੱਲੋਂ ਕੀਤਾ ਗਿਆ ਹੈ, ਜਿਸ ਤਰ੍ਹਾਂ ਸ਼ੀਤਲ ਅੰਗੁਰਾਲ ਨੇ ਇਲਜ਼ਾਮ ਲਗਾਏ ਸੀ। ਲੇਕਿਨ ਹੁਣ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ Raman Arora ਦੀ ਸਿਕਿਉਰਿਟੀ ਵਾਪਸ ਲੈ ਕੇ ਇੱਕ ਵੱਡੀ ਚਾਲ ਖੇਡੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ। ਧੰਨਵਾਦ।